ਕਿਵੇਂ ਲੱਗਦਾ 26 ਜਨਵਰੀ ਲੈ ਕੇ ਲਗਾਤਾਰ ਜਗ੍ਹਾ ਜਗ੍ਹਾ ਚੱਪੇ ਚੱਪੇ ਦੇ ਉੱਤੇ ਨਾਕੇ ਲੱਗੇ ਹੋਏ ਨੇ ਜੀ?
ਮਾਣਯੋਗ ਸੀਪੀ ਸਾਹਿਬ ਤੇ ਮਾਣਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਤੇ ਨਿਰਦੇਸ਼ਾਂ ਅਨੁਸਾਰ ਅਸੀਂ ਸਾਰੇ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਨਾਕੇ ਲੱਗੇ ਹੋਏ ਨੇ ਜੀ।
ਤੇ ਸ਼ਰਾਰਤੀ ਅਨਸਰ ਜਿਹੜੇ ਲਗਾਤਾਰ ਸ਼ਰਾਰਤ ਕਰਦੇ ਨਜ਼ਰ ਆਉਂਦੇ ਹੈਗੇ ਨੇ ਔਰ ਉਹਨਾਂ ਦੀ ਹੈ, ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਹੈ ਵੀ ਆਪਣਾ ਪੂਰੇ ਦੇਸ਼ ਦਾ 26 ਜਨਵਰੀ ਇੱਕ ਗਣਤੰਤਰ ਦਿਵਸ ਦਾ ਤਿਉਹਾਰ ਹੈ, ਉਹਨੂੰ ਪੀਸਫੁਲੀ ਮਨਾਉਣ।
ਨਵੇਂ ਨਿਯਮ ਜਿਹੜੇ ਸ਼ੁਰੂ ਹੋ ਚੁੱਕੇ ਹੋਏ ਨੇ ਟ੍ਰੈਫਿਕ ਨੂੰ ਲੈ ਕੇ, ਤੇ ਹੋਰ ਜਿਹੜੇ ਅੱਜ ਦੇ ਜਿਹੜੇ ਯੁਵਾ ਪੀੜ੍ਹੀ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਤੇ ਸਾਰਿਆਂ ਨੂੰ ਇਹੀ ਮੈਸੇਜ ਹੈ ਜੀ, ਪਹਿਲਾਂ ਫਿਜ਼ੀਕਲ ਫੋਰਸ ਚਲਾਨ ਕਰਦੀ ਸੀ, ਹੁਣ ਈ ਚਲਾਨ ਵੀ 26 ਜਨਵਰੀ ਤੋਂ ਸਟਾਰਟ ਕਰ ਰਹੀ ਹੈ ਪੰਜਾਬ ਪੁਲਿਸ। ਤੇ ਪਹਿਲਾਂ ਚਲੋ ਮੈਨ ਫੋਰਸ ਕਈ ਵਾਰ ਹੁੰਦੀ ਸੀ, ਨਹੀਂ ਹੁੰਦੀ ਸੀ, ਸ਼ਿਕਾਇਤਾਂ ਆਉਂਦੀਆਂ ਸੀਗੀਆਂ ਵੀ ਨਹੀਂ ਹੈਗੀ, ਬਟ ਕੈਮਰੇ ਨੇ 24/7 ਆਪਣਾ ਕੰਮ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ 26 ਜਨਵਰੀ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਤੇ ਚੱਪੇ ਚੱਪੇ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਹੈ ਪੁਲਿਸ ਟੀਮ ਵੱਲੋਂ। ਉਸ ਤੋਂ ਗੱਲਬਾਤ ਵੀ ਕਰਾਵਾਂਗੇ ਆਪਣੇ ਜਿਹੜੇ ਐਸਐਚਓ ਜਗਦੀਪ ਸਿੰਘ ਹੈਗੇ ਨੇ ਔਰ ਮੌਕੇ ਦੇ ਇਸ ਟਾਈਮ ਖੜੇ ਆ ਜਲੰਧਰ ਬਾਈਪਾਸ ਦੇ ਉੱਤੇ। ਸੋ ਗੱਲਬਾਤ ਕਰਦੇ ਹਾਂ ਸਾਡੇ ਚੈਨਲ ਕੀ ਕਹਿੰਦੇ ਨੇ। ਜਗਦੀਪ ਜੀ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ। ਕਿਵੇਂ ਲੱਗਦਾ 26 ਜਨਵਰੀ ਲੈ ਕੇ ਲਗਾਤਾਰ ਜਗ੍ਹਾ ਜਗ੍ਹਾ ਚੱਪੇ ਚੱਪੇ ਦੇ ਉੱਤੇ ਨਾਕੇ ਲੱਗੇ ਹੋਏ ਨੇ ਜੀ?
ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਆਉਣ ਵਾਲੀ 26 ਜਨਵਰੀ ਦੀਆਂ, ਆਪਣੇ ਗਣਤੰਤਰ ਦਿਵਸ ਦੀਆਂ ਜੀ।
ਜੀ ਜੀ।
ਮਾਣਯੋਗ ਸੀਪੀ ਸਾਹਿਬ ਤੇ ਮਾਣਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਤੇ ਨਿਰਦੇਸ਼ਾਂ ਅਨੁਸਾਰ ਅਸੀਂ ਸਾਰੇ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਨਾਕੇ ਲੱਗੇ ਹੋਏ ਨੇ ਜੀ।
ਜੀ
ਤੇ ਪਬਲਿਕ ਨੂੰ ਵੀ ਇਹੀ ਉਹ ਕਰਦੇ ਆ ਕਿ ਵੀ ਪੀਸਫੁਲੀ ਜਿਹੜਾ ਆਪਣਾ ਇਹ ਇੱਕ ਗਣਤੰਤਰ ਦਿਵਸ ਦਾ ਇੱਕ ਪਰਵ ਆ, ਉਹਨੂੰ ਸੈਲੀਬ੍ਰੇਟ ਕਰਨ ਤੇ ਕੋਈ ਵੀ ਇਹੋ ਜਿਹੀ ਹਰਕਤ ਨਾ ਕਰਨ ਜਿਹਦੇ ਨਾਲ ਵੀ ਉਹਨਾਂ ਨੂੰ ਸਫਰ ਕਰਨਾ ਪਵੇ।
ਜੀ ਜੀ। ਉਹ ਸਰ, ਇੱਕ ਗੱਲ ਹੋਰ ਮੈਂ ਕਹੂੰਗਾ ਕਿ ਲਗਾਤਾਰ ਜਿਹੜੇ ਸ਼ਰਾਰਤੀ ਅਨਸਰ ਜਿਹੜੇ ਲਗਾਤਾਰ ਸ਼ਰਾਰਤ ਕਰਦੇ ਨਜ਼ਰ ਆਉਂਦੇ ਹੈਗੇ ਨੇ ਔਰ ਉਹਨਾਂ ਦੀ ਹੈ, ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਹੈ ਵੀ ਆਪਣਾ ਪੂਰੇ ਦੇਸ਼ ਦਾ 26 ਜਨਵਰੀ ਇੱਕ ਗਣਤੰਤਰ ਦਿਵਸ ਦਾ ਤਿਉਹਾਰ ਹੈ, ਉਹਨੂੰ ਪੀਸਫੁਲੀ ਮਨਾਉਣ, ਕੋਈ ਵੀ ਟ੍ਰੈਫਿਕ ਦੀ ਜਾਂ ਕੋਈ ਹੋਰ ਇਹੋ ਜਿਹੀ ਹਰਕਤ ਨਾ ਕਰਨ ਜੋ ਉਹਨਾਂ ਨੂੰ ਝੱਲਣੀ ਬਹੁਤ ਮੁਸ਼ਕਿਲ ਹੋ ਜੇ।
ਜੀ ਜੀ
ਸੀਪੀ ਸਾਹਿਬ ਤੇ ਮਾਣਯੋਗ ਡੀਜੀ ਸਾਹਿਬ ਦੇ ਕਲੀਅਰ ਨਿਰਦੇਸ਼ ਨੇ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਹੋਣੀ ਹੈ ਜੇ ਕੋਈ ਇਹੋ ਜਿਹਾ ਕਰਦਾ, ਵਾਇਲੇਸ਼ਨ ਕਰਦਾ ਫੜਿਆ ਜਾਂਦਾ ਤਾਂ।
ਜੀ। ਤੇ ਸਰ, ਇੱਕ ਗੱਲ ਹੋਰ ਮੈਂ ਕਹੂੰਗਾ ਕਿ ਜਿਵੇਂ ਲਗਾਤਾਰ ਜਿਵੇਂ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਆਪਾਂ ਚੱਲੀਏ ਕਿ ਆਪਣਾ ਹੁਣ ਜਿਹੜੇ ਨਵੇਂ ਨਿਯਮ ਜਿਹੜੇ ਸ਼ੁਰੂ ਹੋ ਚੁੱਕੇ ਹੋਏ ਨੇ ਟ੍ਰੈਫਿਕ ਨੂੰ ਲੈ ਕੇ, ਤੇ ਹੋਰ ਜਿਹੜੇ ਅੱਜ ਦੇ ਜਿਹੜੇ ਯੁਵਾ ਪੀੜ੍ਹੀ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਤੇ ਸਾਰਿਆਂ ਨੂੰ ਇਹੀ ਮੈਸੇਜ ਹੈ ਜੀ, ਪਹਿਲਾਂ ਫਿਜ਼ੀਕਲ ਫੋਰਸ ਚਲਾਨ ਕਰਦੀ ਸੀ, ਹੁਣ ਈ ਚਲਾਨ ਵੀ 26 ਜਨਵਰੀ ਤੋਂ ਸਟਾਰਟ ਕਰ ਰਹੀ ਹੈ ਪੰਜਾਬ ਪੁਲਿਸ।
ਜੀ
ਤੇ ਪਹਿਲਾਂ ਚਲੋ ਮੈਨ ਫੋਰਸ ਕਈ ਵਾਰ ਹੁੰਦੀ ਸੀ, ਨਹੀਂ ਹੁੰਦੀ ਸੀ, ਸ਼ਿਕਾਇਤਾਂ ਆਉਂਦੀਆਂ ਸੀਗੀਆਂ ਵੀ ਨਹੀਂ ਹੈਗੀ, ਬਟ ਕੈਮਰੇ ਨੇ 24/7 ਆਪਣਾ ਕੰਮ ਕਰਨਗੇ ਤੇ ਉਹਨਾਂ ਨੂੰ ਸਮਝਣ ਦੀ ਟਾਈਮ ਦੇ ਨਾਲ ਜ਼ਰੂਰਤ ਹੈਗੀ ਆ ਵੀ ਆਪਣਾ ਬਿਹੇਵੀਅਰ ਚੇਂਜ ਕਰਨ, ਮੂਲ ਧਾਰਾ 'ਚ ਆ ਕੇ ਆਪਦਾ ਕੰਮ ਕਰਨ, ਆਪਦਾ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ।
ਜੀ ਜੀ। ਸਰ, ਸੀਪੀ ਸਾਹਿਬ ਨੇ ਕਿਹਾ ਹੋਇਆ ਕਿ ਜਿਹੜਾ ਸ਼ਰਾਰਤੀ ਅਨਸਰ ਜਿਹੜਾ ਸਾਹਮਣੇ ਸ਼ਰਾਰਤ ਕਰਦਾ ਨਜ਼ਰ ਆਏਗਾ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਜੋ ਮੌਕੇ ਤੇ ਉਹਦੀ ਸ਼ਰਾਰਤ ਅਨੁਸਾਰ ਬਣਦੀ ਕਾਰਵਾਈ ਹੋਊਗੀ, ਸਖਤ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਏਗਾ ਜੀ।
ਸੋ ਗੱਲਬਾਤ ਕੀਤੀ ਹੈਗੀ ਹੈ ਆਪਣੇ ਮੌਕੇ ਦੇ ਜਿਹੜੇ ਐਸਐਚਓ ਸਾਹਿਬ ਜਗਦੀਪ ਸਿੰਘ ਹੈਗੇ ਨੇ, ਉਹਨਾਂ ਨੇ ਕਿਹਾ ਹੈਗਾ ਵਾ ਕਿ ਜਿਹੜਾ ਵੀ ਸ਼ਰਾਰਤੀ ਅਨਸਰ ਹੋਏਗਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਔਰ ਜਿਹੜੇ 26 ਜਨਵਰੀ ਨੂੰ ਜਿਹੜਾ ਲੈ ਕੇ ਜਿਹੜੇ ਇੱਥੇ ਪੂਰੇ ਆਪਣੇ ਪੂਰੀ ਪੁਲਿਸ ਟੀਮ ਇੱਥੇ ਪੂਰੀ ਇੱਥੇ ਖੜੀ ਹੋਈ ਹੈ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕੈਮਰਾਮੈਨ ਨੂੰ ਕਹੂੰਗਾ ਜਾਂ ਦਿਖਾਇਆ ਜਾਵੇ, ਇਸ ਟਾਈਮ ਜਲੰਧਰ ਬਾਈ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਔਰ ਚੱਪੇ ਚੱਪੇ ਦੇ ਪੁਲਿਸ ਜਿਹੜੀ ਖੜੀ ਹੋਈ ਨੇ। ਔਰ ਦੇਖ ਸਕਦੇ ਹੋ, ਇਸ ਚੱਲਦੀ ਵੀਡੀਓ ਜਿਹੜਾ ਸ਼ੇਅਰ ਕਰ ਦਿਓ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪਾਰਟੀ ਕਿਵੇਂ ਇੱਥੇ ਚੱਪੇ ਚੱਪੇ ਤੇ ਖੜੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ ਦੇ ਨਾਲ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।